Bottom work ਵਾਲਾ ਜੀ, ਬਹੁਤ ਸੋਹਣਾ ਸੂਟ ਹੈ। ਕੈਮਰਿਕ ਦੀ ਬਾਟਮ, ਕੈਮਰਿਕ ਦੀ ਸ਼ਰਟ ਹੈ ਜੀ। ਡਿਜੀਟਲ ਪ੍ਰਿੰਟ ਆ ਦੇਖੋ ਜੀ, ਬਹੁਤ ਸ਼ਾਨਦਾਰ ਬਾਟਮ ਦੇ ਉੱਪਰ ਵਰਕ ਕਰਵਾਇਆ ਦੇਖੋ ਜੀ। ਅਲਟੀਮੇਟ ਆਰਟੀਕਲ ਨੇ, ਅਲਟੀਮੇਟ। ਇਸ ਤਰ੍ਹਾਂ ਹੀ ਨਵੀਂ ਨਵੀਂ ਕਲੈਕਸ਼ਨ ਆ ਦੇਖਣ ਲਈ ਸਾਡਾ ਪੇਜ ਫੋਲੋ ਕਰ ਲਓ, ਵੀਡੀਓ ਸ਼ੇਅਰ ਕਰ ਦਿਓ ਜੀ। ਬਾਟਮ ਤੇ ਵਰਕ ਆਊਗਾ ਜੀ, ਤੁਹਾਨੂੰ ਮੈਂ ਪ੍ਰੋਪਰ ਖੋਲ ਕੇ ਦਿਖਾਉਣਾ ਪੀਸ। ਲਓ ਜੀ, ਚੈੱਕ ਕਰੋ ਜੀ, ਏਕੇ ਟੈਕਸ ਬ੍ਰਾਂਡ ਦੀ ਪਿਓਰ ਕੈਮਰਿਕ, ਕੈਮਰਿਕ ਦੇ ਬਹੁਤ ਸੋਹਣਾ ਸੂਟ ਆ। ਪ੍ਰਿੰਟਿੰਗ ਦੇਖੋ ਜੀ, ਕਿੰਨਾ ਸੋਹਣਾ ਫਲਾਵਰ ਦਾ ਪ੍ਰਿੰਟਿੰਗ ਆ, ਬਹੁਤ ਸ਼ਾਨਦਾਰ। ਚਾਰ ਕਲਰ ਆਪਸ਼ਨ ਨੇ ਜੀ। ਬਾਟਮ ਕੈਮਰਿਕ ਕਾਟਨ ਦੀ ਬਾਟਮ ਦੇ ਨਾਲ ਪੌਂਚੇ ਤੇ ਵਰਕ ਆਊਗਾ ਜੀ। ਬਹੁਤ ਸੋਹਣਾ ਸੂਟ ਹੈ ਜੀ, ਤਬਾਹੀ ਲਿਆਵਾਂਗੇ, ਤਬਾਹੀ ਦੇਖੀ ਚੱਲੋ ਵੈਰਾਈਟੀ ਆਉਂਦੀ ਜੀ। ਪੰਜ ਸੌ ਰੁਪਏ ਦਾ ਕਰਤਾ ਜੀ ਕੈਮਰਿਕ ਦਾ ਸੂਟ ਪੰਜ ਸੌ ਦਾ ਜੀ, ਬਾਟਮ ਵਰਕ ਵਾਲਾ ਜੀ। ਮਾਰਕੀਟ ਦੇ ਵਿੱਚ ਕੱਲਾ ਇਹ ਪੰਜ ਮੀਟਰ ਸੂਟ ਲੈਣਾ ਸੱਤ ਸੌ ਪੰਜਾਹ ਦਾ ਹੈ। ਆਪਣੇ ਕੋਲ ਬਾਟਮ ਤੇ ਵਰਕ ਨਾਲ ਕੈਮਰਿਕ ਦੇ ਉੱਪਰ ਪੰਜ ਸੌ ਰੁਪਏ ਦਾ ਜੀ। ਆਨਲਾਈਨ ਪੇਮੈਂਟ ਤੇ ਸੱਠ ਰੁਪਏ ਸ਼ਿਪਿੰਗ ਹੈ ਜੀ। ਕੈਸ਼ ਔਨ ਡਿਲੀਵਰੀ ਤੇ ਇੱਕ ਸੌ ਵੀਹ ਰੁਪਏ ਸ਼ਿਪਿੰਗ ਹੈ, ਆਨਲਾਈਨ ਤੇ ਸੱਠ ਹੈ ਜੀ। ਪੰਜ ਸੌ ਰੁਪਏ ਦਾ ਸੂਟ ਹੈ। ਰੰਗ ਦੇਖੋ ਜੀ, ਚਾਰ ਰੰਗ ਨੇ। ਫਸਟ ਦੇਖੋ ਜੀ, ਡਾਰਕ ਮਹਿਰੂਨ ਕਲਰ ਹੈ ਜੀ। ਨੈਕਸਟ ਕਲਰ ਦੇਖੋ ਜੀ, ਬਹੁਤ ਸ਼ਾਨਦਾਰ ਬੋਟਲ ਗ੍ਰੀਨ ਕਲਰ ਆ ਗਿਆ। ਬੇਬੀ ਪਿੰਕ ਕਲਰ ਦੀ ਸਲਵਾਰ ਹੈ ਜੀ, ਪੌਂਚੇ ਤੇ ਵਰਕ ਹੈ ਜੀ। ਮੈਂ ਕਹਿੰਦਾ ਨਜ਼ਾਰਾ ਲਿਆ ਦਾਂਗੇ ਨਜ਼ਾਰਾ। ਬੋਟਲ ਗ੍ਰੀਨ ਕਲਰ ਆ ਗਿਆ ਦੇਖੋ ਜੀ। ਜਿਹੜਾ ਕਲਰ ਬੁੱਕ ਕਰਨਾ ਜਲਦੀ ਬੁੱਕ ਕਰ ਲਓ ਜੀ। ਵਾਈਨ ਕਲਰ ਆ ਗਿਆ ਦੇਖੋ ਜੀ, ਵਾਈਨ ਕਲਰ ਕਿੰਨਾ ਸੋਹਣਾ ਕਲਰ ਹੈ ਏਕੇ ਟੈਕਸ ਬ੍ਰਾਂਡ ਦਾ ਜੀ। ਪੰਜ ਸੌ ਰੁਪਏ ਦੇ ਵਿੱਚ ਕੋਈ ਬੰਦਾ ਚੈਲੰਜ ਹੈ ਜੀ ਆਪਣਾ ਦੇ ਦੇ। ਨੈਕਸਟ ਕਲਰ ਦੇਖੋ ਜੀ, ਬਲੂ ਕਲਰ ਆ ਗਿਆ ਜੀ, ਮੋਰ ਪੰਖੀ ਬਲੂ ਕਲਰ ਹੈ ਜੀ। ਇਹ ਬਹੁਤ ਸੋਹਣਾ ਕਲਰ ਹੈ। ਪੰਜ ਸੌ ਰੁਪਏ ਦਾ ਬਾਟਮ ਵਰਕ ਵਾਲਾ ਸੂਟ ਹੈ ਜੀ। ਤਬਾਹੀ ਲਿਆਤੀ ਤਬਾਹੀ। ਜਲਦੀ ਜਲਦੀ ਬੁੱਕ ਕਰ ਲਓ ਜੀ, ਸਕਰੀਨ ਤੇ ਨੰਬਰ ਤਾਂ ਪੇਜ ਨੂੰ ਫੋਲੋ ਕਰ ਲਓ, ਵੀਡੀਓ ਨੂੰ ਸ਼ੇਅਰ ਕਰ ਦਿਓ ਜੀ। ਧੰਨਵਾਦ ਜੀ।